ਜਿੰਦਾਬਾਦ।
ਕਿਸਾਨਾਂ ਦਾ ਏਕਾ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਡੱਲੇਵਾਲ ਤੇਰੀ ਸੋਚ ਤੇ
ਪਹਿਰਾ ਦਿਆਂਗੇ ਠੋਕ ਕੇ।
ਡੱਲੇਵਾਲ ਤੇਰੀ ਸੋਚ ਤੇ
ਪਹਿਰਾ ਦਿਆਂਗੇ ਠੋਕ ਕੇ।
ਇੰਤਜ਼ਾਰ ਕਰ ਰਹੇ ਸੀ, ਫੋਟੋ ਬਾਰੇ ਨਾਲ ਨਾਲ ਛੇਤੀ ਇੱਕ ਮਿੰਟ ਬਾਅਦ ਇੱਕ ਫੋਟੋ ਪਾ ਆਓ, ਤੁਹਾਡੀ ਫੋਟੋ ਪਾ ਲਵਾਂ ਤਾਂ ਕਿ ਤੁਸੀਂ ਸਾਡੇ ਕੋਲ ਆ ਗਏ ਆ।
ਹਾਂ ਅਸੀਂ
ਮੂੰਹ ਨਹੀਂ ਕਰਨਾ ਹੈ ਬਾਬੂ ਨੂੰ।
ਉਹ ਸਾਰਾ ਕਰਨਾ ਜੀ, ਸਾਰਾ ਕਰਨਾ।
ਪੈਣਾ ਨਹੀਂ ਚਾਹੁੰਦੇ ਬਹਿਸ।
ਉਹ ਹੈ ਨਾ, ਉਹਨਾਂ ਨੂੰ ਸਾਨੂੰ ਵੀ ਪ੍ਰੂਫ ਦਿਖਾਉਣਾ ਪੈਂਦਾ ਹੈ ਵੀ।
ਨਹੀਂ ਨਹੀਂ, ਕੋਈ ਨਹੀਂ।
ਜਦੋਂ ਕਾਲ ਆ ਗਈ ਉਦੋਂ ਇਹ ਤੋਂ ਉੱਤੇ
ਨਹੀਂ, ਕੋਈ ਨਹੀਂ, ਕੋਈ ਨਹੀਂ ਬੇਟਾ, ਆਪਾਂ ਬਹਿਸ ਨਹੀਂ ਕਰਨੀ। ਚਲੋ ਕੋਈ ਨਹੀਂ, ਵਧੀਆ ਹੋ ਗਿਆ।
ਚਲੋ ਕੋਈ ਗੱਲ
ਵਧੀਆ ਹੋ ਗਿਆ।
ਤੁਸੀਂ
ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਕਿਸਾਨਾਂ ਦਾ ਏਕਾ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਡੱਲੇਵਾਲ ਤੇਰੀ ਸੋਚ ਤੇ
ਪਹਿਰਾ ਦਿਆਂਗੇ ਠੋਕ ਕੇ।
ਡੱਲੇਵਾਲ ਤੇਰੀ ਸੋਚ ਤੇ
ਪਹਿਰਾ ਦਿਆਂਗੇ ਠੋਕ ਕੇ।
ਤੁਸੀਂ
ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਕਿਸਾਨਾਂ ਦਾ ਏਕਾ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਡੱਲੇਵਾਲ ਤੇਰੀ ਸੋਚ ਤੇ
ਪਹਿਰਾ ਦਿਆਂਗੇ ਠੋਕ ਕੇ।
ਡੱਲੇਵਾਲ ਤੇਰੀ ਸੋਚ ਤੇ
ਪਹਿਰਾ ਦਿਆਂਗੇ ਠੋਕ ਕੇ।
ਇੰਤਜ਼ਾਰ ਕਰ ਰਹੇ ਸੀ, ਫੋਟੋ ਬਾਰੇ ਨਾਲ ਨਾਲ ਛੇਤੀ ਇੱਕ ਮਿੰਟ ਬਾਅਦ ਇੱਕ ਫੋਟੋ ਪਾ ਆਓ, ਤੁਹਾਡੀ ਫੋਟੋ ਪਾ ਲਵਾਂ ਤਾਂ ਕਿ ਤੁਸੀਂ ਸਾਡੇ ਕੋਲ ਆ ਗਏ ਆ।
ਹਾਂ ਅਸੀਂ
ਮੂੰਹ ਨਹੀਂ ਕਰਨਾ ਹੈ ਬਾਬੂ ਨੂੰ।
ਉਹ ਸਾਰਾ ਕਰਨਾ ਜੀ, ਸਾਰਾ ਕਰਨਾ।
ਪੈਣਾ ਨਹੀਂ ਚਾਹੁੰਦੇ ਬਹਿਸ। ਉਹ ਹੈ ਨਾ, ਉਹਨਾਂ ਨੂੰ ਸਾਨੂੰ ਵੀ ਪ੍ਰੂਫ ਦਿਖਾਉਣਾ ਪੈਂਦਾ ਹੈ ਵੀ।
ਨਹੀਂ ਨਹੀਂ, ਕੋਈ ਨਹੀਂ।
ਜਦੋਂ ਕਾਲ ਆ ਗਈ ਉਦੋਂ ਇਹ ਤੋਂ ਉੱਤੇ
ਨਹੀਂ, ਕੋਈ ਨਹੀਂ, ਕੋਈ ਨਹੀਂ ਬੇਟਾ, ਆਪਾਂ ਬਹਿਸ ਨਹੀਂ ਕਰਨੀ। ਚਲੋ ਕੋਈ ਨਹੀਂ, ਵਧੀਆ ਹੋ ਗਿਆ।
ਚਲੋ ਕੋਈ ਗੱਲ
ਵਧੀਆ ਹੋ ਗਿਆ।
ਤੁਸੀਂ
ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਕਿਸਾਨਾਂ ਦਾ ਏਕਾ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਡੱਲੇਵਾਲ ਤੇਰੀ ਸੋਚ ਤੇ
ਪਹਿਰਾ ਦਿਆਂਗੇ ਠੋਕ ਕੇ।
ਡੱਲੇਵਾਲ ਤੇਰੀ ਸੋਚ ਤੇ
ਪਹਿਰਾ ਦਿਆਂਗੇ ਠੋਕ ਕੇ।
ਤੁਸੀਂ
ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਕਿਸਾਨਾਂ ਦਾ ਏਕਾ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਡੱਲੇਵਾਲ ਤੇਰੀ ਸੋਚ ਤੇ
ਪਹਿਰਾ ਦਿਆਂਗੇ ਠੋਕ ਕੇ।
ਡੱਲੇਵਾਲ ਤੇਰੀ ਸੋਚ ਤੇ
ਪਹਿਰਾ ਦਿਆਂਗੇ ਠੋਕ ਕੇ।
ਇੰਤਜ਼ਾਰ ਕਰ ਰਹੇ ਸੀ, ਫੋਟੋ ਬਾਰੇ ਨਾਲ ਨਾਲ ਛੇਤੀ ਇੱਕ ਮਿੰਟ ਬਾਅਦ ਇੱਕ ਫੋਟੋ ਪਾ ਆਓ, ਤੁਹਾਡੀ ਫੋਟੋ ਪਾ ਲਵਾਂ ਤਾਂ ਕਿ ਤੁਸੀਂ ਸਾਡੇ ਕੋਲ ਆ ਗਏ ਆ।
ਹਾਂ ਅਸੀਂ
ਮੂੰਹ ਨਹੀਂ ਕਰਨਾ ਹੈ ਬਾਬੂ ਨੂੰ।
ਉਹ ਸਾਰਾ ਕਰਨਾ ਜੀ, ਸਾਰਾ ਕਰਨਾ।
ਪੈਣਾ ਨਹੀਂ ਚਾਹੁੰਦੇ ਬਹਿਸ। ਉਹ ਹੈ ਨਾ, ਉਹਨਾਂ ਨੂੰ ਸਾਨੂੰ ਵੀ ਪ੍ਰੂਫ ਦਿਖਾਉਣਾ ਪੈਂਦਾ ਹੈ ਵੀ।
ਨਹੀਂ ਨਹੀਂ, ਕੋਈ ਨਹੀਂ।
ਜਦੋਂ ਕਾਲ ਆ ਗਈ ਉਦੋਂ ਇਹ ਤੋਂ ਉੱਤੇ
ਨਹੀਂ, ਕੋਈ ਨਹੀਂ, ਕੋਈ ਨਹੀਂ ਬੇਟਾ, ਆਪਾਂ ਬਹਿਸ ਨਹੀਂ ਕਰਨੀ। ਚਲੋ ਕੋਈ ਨਹੀਂ, ਵਧੀਆ ਹੋ ਗਿਆ।
ਚਲੋ ਕੋਈ ਗੱਲ
ਵਧੀਆ ਹੋ ਗਿਆ।
ਤੁਸੀਂ
ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਕਿਸਾਨਾਂ ਦਾ ਏਕਾ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਡੱਲੇਵਾਲ ਤੇਰੀ ਸੋਚ ਤੇ
ਪਹਿਰਾ ਦਿਆਂਗੇ ਠੋਕ ਕੇ।
ਡੱਲੇਵਾਲ ਤੇਰੀ ਸੋਚ ਤੇ
ਪਹਿਰਾ ਦਿਆਂਗੇ ਠੋਕ ਕੇ।
ਤੁਸੀਂ
ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਕਿਸਾਨਾਂ ਦਾ ਏਕਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਡੱਲੇਵਾਲ ਤੇਰੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ। ਡੱਲੇਵਾਲ ਤੇਰੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ।
ਤੁਹਾਡੀ ਇੰਤਜ਼ਾਰ ਕਰ ਰਹੇ ਸੀ, ਫੋਟੋ ਬਾਰੇ ਨਾਲ ਦੀ ਨਾਲ ਪਾ ਲਓ।
ਹਾਂ, ਅਸੀਂ ਨਾ ਹਾਂਜੀ।
ਤੁਸੀਂ ਇੱਥੇ ਇੱਕ ਮਿੰਟ ਮਾੜਾ ਜਿਹਾ ਖੜ੍ਹ ਜਾਓ, ਮੈਂ ਫੋਟੋ ਪਾ ਲਵਾਂ। ਆਓ, ਤੁਹਾਡੀ ਫੋਟੋ ਪਾ ਲਵਾਂ ਤਾਂ ਕਿ ਤੁਸੀਂ ਸਾਡੇ ਕੋਲ ਆ ਗਏ ਆ। ਫੋਨ ਹੀ ਕਰਨਾ ਹੈ ਬਾਬੂ ਨੂੰ।